ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਹਾਂ, ਅਬੈਟ ਕਰ ਰਹੇ ਹਾਂ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ, ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਿਰੌਤੀ ਲੈ ਚੁੱਕਾ ਅੱਜ ਤੱਕ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਿਰੌਤੀ ਨਹੀਂ ਗਈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ, ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਉੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਹੋਰ ਵੀ ਸਰ ਇਹਦੇ ਕੋਲ ਕਾਲਸ ਦੇ ਕੋਈ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਤੁਹਾਡੇ ਕੋਲ ਰਿਕਵਰੀ ਦੌਰਾਨ?
ਆਇਡੈਂਟੀਫਾਈ ਹੋਈ ਹੈ ਕਿ ਜਿਸ ਤਰ੍ਹਾਂ ਪੁਰਾਣੇ ਕੋਈ
ਕਿਹੜੇ ਕਿਹੜੇ ਹਥਿਆਰ ਬਰਾਮਦ?
ਇਹ 32 ਬੋਰ ਪਿਸਟਲ ਮਿਲਿਆ ਜੀ, ਰਾਉਂਡਸ ਵੀ ਮਿਲੇ।
ਕਾਲਸ ਕੀਤੇ ਹੋਣ?
ਉਹ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ, ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਿਰੌਤੀਆਂ ਮੰਗੀਆਂ ਜੀ ਇਸ ਸ਼ਖਸ ਨੇ?
ਇਹ ਹੈ ਭਾਜੀ, ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ ਬਿਲਕੁਲ।
ਠੀਕ ਹੈ sir, thank you.
Sir, ਇੱਕ ਬਾਈਟ ਹਿੰਦੀ ਚ ਕਰਨੀ।
Thank you.